ਪੰਜਾਬੀ ਗਾਇਕ ਤੇ ਅਦਾਕਾਰ Babbalrai ਹਾਲ ਹੀ ਦੇ ਵਿੱਚ ਵਿਆਹ ਦੇ ਬੰਧਨ ਦੇ ਵਿੱਚ ਬੱਝ ਚੁੱਕੇ ਨੇ। ਉਹਨਾਂ ਨੇ ਅਦਾਕਾਰਾ AarushiSharma ਦੇ ਨਾਲ ਵਿਆਹ ਕਰਵਾਇਆ ਹੈ ਤੇ ਹੁਣ ਅਦਾਕਾਰ ਦੇ ਵੱਲੋਂ ਆਪਣੀ ਵੈਡਿੰਗ ਪਿਕਸ ਨੂੰ ਫੈਨਸ ਦੇ ਨਾਲ ਸਾਂਝਾ ਕੀਤਾ ਗਿਆ ਅਤੇ ਇੰਸਟਾਗ੍ਰਾਮ ਤੇ ਪੋਸਟ ਦੇ ਵਿੱਚ ਇਹਨਾਂ ਤਸਵੀਰਾਂ ਨੂੰ ਸਾਂਝਾ ਕਰਦੇ ਹੋਏ ਕੈਪਸ਼ਨ ਦੇ ਵਿੱਚ ਗ੍ਰੇਟਫੁਲ ਲਿਖਿਆ ਗਿਆ। ਦੱਸਦੇ ਕਿ ਵੈਡਿੰਗ ਦੌਰਾਨ ਦੋ ਲੁੱਕਸ ਨੂੰ ਕ੍ਰੀਏਟ ਕੀਤਾ ਗਿਆ ਹੈ। ਇੱਕ ਲੁੱਕ ਦੇ ਵਿੱਚ ਜੇਕਰ ਆਨੰਦ ਕਾਰਜ ਦੀ ਗੱਲ ਕੀਤੀ ਜਾਵੇ ਤਾਂ ਇਸ ਦਰਮਿਆਨ AarushiSharma ਦੇ ਵੱਲੋਂ ਗੁਲਾਬੀ ਰੰਗ ਦਾ ਸੂਟ ਪਾਇਆ ਗਿਆ ਅਤੇ ਜੇਕਰ Babbalrai ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਚਿੱਟੇ ਰੰਗ ਦੀ ਸ਼ੇਰਵਾਨੀ ਪਾਈ ਗਈ ਹੈ, ਸਿਰ ਤੇ ਦਸਤਾਰ ਸਜਾਈ ਹੋਈ ਹੈ। ਇਸ ਤੋਂ ਇਲਾਵਾ ਦੂਜੇ ਲੁੱਕ ਦੇ ਵਿੱਚ AarushiSharma ਦੇ ਵੱਲੋਂ ਸਾੜੀ ਪਾਈ ਗਈ ਹੈ, ਜਦਕਿ ਜੇਕਰ ਗਾਇਕ ਦੀ ਗੱਲ ਕੀਤੀ ਜਾਵੇ ਤਾਂ ਉਹ ਚਿੱਟੇ ਰੰਗ ਦੀ ਸ਼ੇਰਵਾਨੀ ਦੇ ਵਿੱਚ ਨਜ਼ਰ ਆ ਰਹੇ ਨੇ। ਦੋਵਾਂ ਦੀ ਵੈਡਿੰਗ ਪਿਕਸ ਜਦੋਂ ਹੁਣ ਸਾਹਮਣੇ ਆਈਆਂ ਨੇ ਤਾਂ ਫੈਨਸ ਉਹਨਾਂ ਨੂੰ ਕੰਗ੍ਰੈਚੁਲੇਸ਼ਨਸ ਕਹਿ ਰਹੇ ਨੇ। ਇਸ ਵੈਡਿੰਗ ਇਵੈਂਟ ਦੇ ਦੌਰਾਨ Babbalrai ਅਤੇ ਅਦਾਕਾਰਾ ਦੇ ਕਰੀਬੀ ਫਰੈਂਡਸ ਤੇ ਰਿਲੇਟਿਵਸ ਜਿਹੜੇ ਨੇ, ਫੈਮਿਲੀ ਮੈਂਬਰਸ ਨੇ, ਉਹੀ ਸ਼ਾਮਲ ਹੋਏ ਸੀ ਤੇ ਹੁਣ ਅਦਾਕਾਰਾ ਨੂੰ ਅਤੇ ਗਾਇਕ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਲਾੜਾ ਲਾੜੀ ਬਣੇ ਆਰੂਸ਼ੀ ਤੇ Babbalrai ਦੀ ਵੈਡਿੰਗ ਪਿਕਸ ਨੂੰ ਦੇਖ ਕੇ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ।